14 ਤਰੀਕ ਨੂੰ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ ਮੈਂ ਜਦੋਂ ਦੇਖਿਆ, ਮੀਟਿੰਗ ਦੇ ਵਿੱਚ ਵੱਡੇ ਵੱਡੇ ਲੀਡਰ ਬੈਠੇ ਸੀਗੇ, ਜਿਹੜੇ 20-20 ਸਾਲਾਂ ਤੋਂ ਜਿਨ੍ਹਾਂ ਨੂੰ ਬੁੱਢਾ ਨਾਲਾ ਦਿਖਿਆ ਹੀ ਨਹੀਂ ਕਰਾ। ਭਗਵੰਤ ਮਾਨ ਜੀ ਦਾ ਵੀ ਮੀਟਿੰਗ ਕੀਤੀ ਆ, ਕਹਿੰਦੇ ਜੀ ਤਿੰਨ ਚਰਨਾਂ ਦੇ ਵਿੱਚ ਅਸੀਂ ਬੁੱਢਾ ਨਾਲਾ ਸਾਫ਼ ਕਰਾਂਗੇ, ਜਿਹੜਾ ਕਿ ਬਿਲਕੁਲ ਯਾਨੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵਗਰਾ। ਕਰੋਨਾ ਨੇ 3 ਦਿਨਾਂ 'ਚ ਕਰਤਾ ਸੀਗਾ। ਆ ਤਿੰਨ ਚਰਨ ਕਹਿ ਰਹੇ ਆ, ਚਰਨ ਵੀ ਨਹੀਂ ਦੱਸ ਰਹੇ ਵੀ ਪਹਿਲਾ ਚਰਨ ਕਿੰਨੇ ਸਾਲਾਂ ਦਾ ਹੋਊਗਾ, ਦੂਜਾ ਕਿੰਨੇ ਸਾਲਾਂ ਦਾ ਹੋਊਗਾ। ਫੇਰ ਕਹਿੰਦੇ ਆ ਜੀ ਬੁੱਢੇ ਨਾਲੇ ਦਾ TDS ਘਟਾਵਾਂਗੇ, ਯਾਨੀ ਗੰਦ ਨਹੀਂ ਘਟਾਉਣਾ, TDS ਘਟਾਵਾਂਗੇ। ਤੇ ਜਿਹੜੇ ਉਹਦੇ ਵਿੱਚ ਪਾਣੀ ਪਾ ਰਹੇ ਨੇ ਕਿਰਾ ਗੰਦਾ, ਉਹਨਾਂ ਨੂੰ ਰੋਕਣ ਵਾਸਤੇ ਕੋਈ ਉਪਰਾਲਾ ਨਹੀਂ ਆ, ਉਹਨਾਂ ਤੇ ਕੋਈ ਪਰਚਾ ਨਹੀਂ ਆ। ਉਹ ਕਹਿੰਦੇ ਤੁਸੀਂ ਸਿੱਟੀ ਚੱਲੋ, ਅਸੀਂ ਸਾਫ਼ ਕਰਾਂਗੇ। ਬਿਸਲੇਰੀ ਦਾ ਪਾਣੀ ਪੀ ਪੀ ਕੇ, ਯਾਨੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਬਿਸਲੇਰੀ ਦਾ ਪਾਣੀ ਇਹਨਾਂ ਲੰਘਿਆ ਕਿੱਥੇ, ਕਿਵੇਂ ਲੰਘਦਾ ਵਾ ਗਲੇ ਵਿੱਚੋਂ, ਜਦੋਂ ਗੱਲ ਬੁੱਢੇ ਨਾਲੇ ਦੀ ਹੋ ਰਹੀ ਹੋਵੇ ਤੇ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਰਹੇ ਹੋਣ ਕਰਾ। ਉੱਥੇ ਮੀਟਿੰਗ ਦੇ ਵਿੱਚ ਹੋਈ, ਉਦੋਂ ਬਾਅਦ ਵੀ ਸੌਂ ਗਏ ਕਰਾ।
ਚੇਤਾਵਨੀ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਬੱਬਰ ਸ਼ੇਰਾਂ ਨੇ ਆਖਿਆ ਸੀਗਾ ਵੀ ਮਿੱਟੀ ਦੀ ਟਰਾਲੀਆਂ ਨਾਲ ਆਪਾਂ ਬੁੱਢਾ ਨਾਲਾ ਭਰਾਂਗੇ, ਪਰ ਬੱਬਰ ਸ਼ੇਰਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਟੀਟੂ ਬਾਣੀਆ ਰੌਲਾ ਨਾ ਪਾ ਕਰਾਂ, 14 ਤਰੀਕ ਨੂੰ ਮੀਟਿੰਗ ਹੋ ਰਹੀ ਹੈ ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ ਮੈਂ ਜਦੋਂ ਦੇਖਿਆ, ਮੀਟਿੰਗ ਦੇ ਵਿੱਚ ਵੱਡੇ ਵੱਡੇ ਲੀਡਰ ਬੈਠੇ ਸੀਗੇ, ਜਿਹੜੇ 20-20 ਸਾਲਾਂ ਤੋਂ ਜਿਨ੍ਹਾਂ ਨੂੰ ਬੁੱਢਾ ਨਾਲਾ ਦਿਖਿਆ ਹੀ ਨਹੀਂ ਕਰਾ, ਅੱਜ ਉਹ ਉੱਥੇ ਮੀਟਿੰਗਾਂ ਕਰ ਰਹੇ ਆ। ਤੇ ਬਿਸਲੇਰੀ ਦਾ ਪਾਣੀ ਪੀ ਪੀ ਕੇ, ਯਾਨੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਬਿਸਲੇਰੀ ਦਾ ਪਾਣੀ ਇਹਨਾਂ ਲੰਘਿਆ ਕਿੱਥੇ, ਕਿਵੇਂ ਲੰਘਦਾ ਵਾ ਗਲੇ ਵਿੱਚੋਂ, ਜਦੋਂ ਗੱਲ ਬੁੱਢੇ ਨਾਲੇ ਦੀ ਹੋ ਰਹੀ ਹੋਵੇ ਤੇ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਰਹੇ ਹੋਣ ਕਰਾ। ਉੱਥੇ ਮੀਟਿੰਗ ਦੇ ਵਿੱਚ ਹੋਈ, ਉਦੋਂ ਬਾਅਦ ਵੀ ਸੌਂ ਗਏ ਕਰਾ। ਟੀਟੂ ਬਾਣੀਆ ਨੇ ਬਥੇਰਾ, ਤੁਹਾਨੂੰ ਪਤਾ ਹੈ, ਪਾਪੜ ਵੇਲੇ ਆ ਬੁੱਢੇ ਨਾਲੇ ਵਾਸਤੇ ਕਰਾ। ਮੈਂ ਤਾਂ ਅੱਜ ਸਮਾਜ ਸੇਵੀਆਂ ਨੂੰ, ਵੱਡਿਆਂ ਨੂੰ ਬੇਨਤੀ ਕਰਨ ਆਇਆ ਵਾਂ, ਬੱਬਰ ਸ਼ੇਰਾਂ ਨੂੰ ਬੇਨਤੀ ਕਰਨ ਆਇਆ ਵਾਂ ਵੀ ਜਿਹੜਾ ਤੁਸੀਂ ਮਿੱਟੀ ਦੀ ਟਰਾਲੀ ਦਾ ਆਖਿਆ ਸੀਗਾ, ਉਹ ਤਰੀਕ ਦੱਸੋ ਸਾਨੂੰ। ਅਸੀਂ ਵੀ ਚਿੜੀਆਂ ਹੈਗੀਆਂ ਨੇ, ਅਸੀਂ ਵੀ ਟਰਾਲੀਆਂ ਲੈ ਕੇ ਆਉਣੀਆਂ ਨੇ ਤੇ ਅਸੀਂ ਵੀ ਤੁਹਾਡੇ ਨਾਲ ਚੱਲਾਂਗੇ। ਜੇ ਬੱਬਰ ਸ਼ੇਰਾਂ ਨੇ ਨਾ ਟਾਈਮ ਦਿੱਤਾ ਮਿੱਟੀ ਪਾਉਣ ਦਾ, ਤੇ ਫਿਰ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਚਿੜੀਆਂ ਹੈਗੀਆਂ ਨੇ, ਉਹ ਵੀ ਮਿੱਟੀ ਦੇ ਟਰਾਲੀਆਂ ਲੈ ਕੇ ਭਰ ਦੇਣਗੀਆਂ ਕਰਾਂ, ਫਿਰ ਤੁਸੀਂ ਘਰੇ ਬੈਠੇ ਰਹੋ ਬੱਬਰ ਸ਼ੇਰੋ ਕਰਾਂ। ਅਸੀਂ ਤਾਂ ਸੋਚਦੇ ਹਾਂ ਵੀ ਬੱਬਰ ਸ਼ੇਰ ਸਾਡੇ ਮੂਹਰੇ ਲੱਗਣ, ਵੀ ਚਿੜੀਆਂ ਦਾ ਨਾ ਖਾਤਮਾ ਹੋਵੇ, ਕਿਉਂਕਿ ਚਿੜੀਆਂ ਨੂੰ ਖਤਰਾ ਵਾ। ਤੇ ਬਾਕੀ ਭਗਵੰਤ ਮਾਨ ਜੀ ਦਾ ਵੀ ਮੀਟਿੰਗ ਕੀਤੀ ਆ, ਕਹਿੰਦੇ ਜੀ ਤਿੰਨ ਚਰਨਾਂ ਦੇ ਵਿੱਚ ਅਸੀਂ ਬੁੱਢਾ ਨਾਲਾ ਸਾਫ਼ ਕਰਾਂਗੇ, ਜਿਹੜਾ ਕਿ ਬਿਲਕੁਲ ਯਾਨੀ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵਗਰਾ। ਕਰੋਨਾ ਨੇ 3 ਦਿਨਾਂ 'ਚ ਕਰਤਾ ਸੀਗਾ। ਆ ਤਿੰਨ ਚਰਨ ਕਹਿ ਰਹੇ ਆ, ਚਰਨ ਵੀ ਨਹੀਂ ਦੱਸ ਰਹੇ ਵੀ ਪਹਿਲਾ ਚਰਨ ਕਿੰਨੇ ਸਾਲਾਂ ਦਾ ਹੋਊਗਾ, ਦੂਜਾ ਕਿੰਨੇ ਸਾਲਾਂ ਦਾ ਹੋਊਗਾ। ਫੇਰ ਕਹਿੰਦੇ ਆ ਜੀ ਬੁੱਢੇ ਨਾਲੇ ਦਾ TDS ਘਟਾਵਾਂਗੇ, ਯਾਨੀ ਗੰਦ ਨਹੀਂ ਘਟਾਉਣਾ, TDS ਘਟਾਵਾਂਗੇ। ਤੇ ਜਿਹੜੇ ਉਹਦੇ ਵਿੱਚ ਪਾਣੀ ਪਾ ਰਹੇ ਨੇ ਕਿਰਾ ਗੰਦਾ, ਉਹਨਾਂ ਨੂੰ ਰੋਕਣ ਵਾਸਤੇ ਕੋਈ ਉਪਰਾਲਾ ਨਹੀਂ ਆ, ਉਹਨਾਂ ਤੇ ਕੋਈ ਪਰਚਾ ਨਹੀਂ ਆ। ਉਹ ਕਹਿੰਦੇ ਤੁਸੀਂ ਸਿੱਟੀ ਚੱਲੋ, ਅਸੀਂ ਸਾਫ਼ ਕਰਾਂਗੇ। ਤੇ ਮੈਂ ਤਾਂ ਅੱਜ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਮੈਂ ਸਮਾਜ ਸੇਵੀਆਂ ਦੇ ਵੱਡਿਆਂ ਦੇ ਜਿਹੜੇ ਹੈਗੇ ਆ ਸਾਡੇ, ਉਹਨਾਂ ਦੇ ਮੈਂ ਮੂੰਹ ਵੀ ਨਹੀਂ ਦੇਖ ਰਿਹਾ ਵਾਂ ਕਰਾਂ, ਤੇ ਵੀ ਜੇ ਕਦੋਂ ਟਰਾਲੀ ਦੀ ਲੈ ਕੇ ਆਉਣਗੇ ਟਰਾਲੀਆਂ, ਤੇ ਟੀਟੂ ਬਾਣੀਆ ਵੀ ਤਿਆਰ ਆ ਚਿੜੀਆਂ। ਜੇ ਉਹ ਨਹੀਂ ਆਏ, ਫਿਰ ਟੀਟੂ ਬਾਣੀਆ ਜਿਨ੍ਹਾਂ ਨੂੰ ਤੁਸੀਂ ਪੱਤਰਕਾਰ ਵੀਰ ਚਿੜੀਆ ਆਖਦੇ ਹੋ ਕਰਾ, ਉਹ ਆਪਦੀਆਂ ਟਰਾਲੀਆਂ ਲੈ ਕੇ ਆਉਣਗੇ ਮਿੱਟੀ ਦੀਆਂ, ਫਿਰ ਪ੍ਰਸ਼ਾਸਨ ਨੇ ਜੋ ਕਰਨਾ ਹੋਵੇ ਕਰ ਲੂਗਾ ਕਰਾ। ਵੈਸੇ ਜੇ ਉਹਦੇ ਵਿੱਚ ਗੰਦਾ ਪਾਣੀ ਪਾਉਣਾ, ਉਹਦੇ ਵਿੱਚ ਕੈਮੀਕਲ ਦਾ ਪਾਣੀ ਪਾਉਣਾ ਕੋਈ ਗੁਨਾਹ ਨਹੀਂ ਆ, ਤਾਂ ਮਿੱਟੀ ਪਾਉਣਾ ਵੀ ਕੋਈ ਗੁਨਾਹ ਨਹੀਂ ਹੈ ਕਰਾ। ਸਾਡੇ ਕਿਸਾਨ ਜਥੇਬੰਦੀਆਂ ਵਾਲੇ ਧਰਨੇ ਲਾਈ ਬੈਠੇ ਆ ਵੀਰ, ਧਰਨੇ ਲਾਈ ਬੈਠੇ ਆ, ਯਾਨੀ ਸੜਕਾਂ ਤੇ ਸਰਕਾਰੀ ਪ੍ਰਾਪਰਟੀ ਨੂੰ ਰੋਕ ਰੋਕੀ ਬੈਠੇ ਆ, ਜਿਹਦੇ ਨਾਲ ਲੋਕ ਪਰੇਸ਼ਾਨ ਹੋ ਰਹੇ ਆ। ਤੇ ਜੇ ਆਹ ਕੰਮ ਕਰ ਸਕਦੇ ਆ ਕਿਸਾਨ ਜਥੇਬੰਦੀ ਵਾਲੇ, ਤਾਂ ਬੁੱਢਾ ਨਾਲਾ ਕਿਉਂ ਨਹੀਂ ਬੰਦ ਕਰ ਸਕਦੇ? ਬੁੱਢਾ ਨਾਲਾ ਬੰਦ ਕਰਨ ਨਾਲ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਊਗੀ, ਲੋਕਾਂ ਨੂੰ ਸਭ ਸੁਵਿਧਾ ਹੋਊਗੀ ਨਾ। ਪਰ ਜਿਹੜਾ ਵੀ ਲੋਕ ਆਉਂਦਾ ਵਾ, ਜਦੋਂ ਵੀ ਮੁੱਦੇ ਬੁੱਢੇ ਨਾਲੇ ਦਾ ਮਸਲਾ ਗਰਮ ਹੁੰਦਾ ਵਾ, ਲੀਡਰ ਸਿਆਸਤ ਕਰਦੇ ਆ। ਤੇ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਸਮਾਜ ਸੇਵੀਆਂ ਨੂੰ ਵੀ ਹੁਣ ਆਪਣੇ ਇਮਤਿਹਾਨ ਦੀ ਘੜੀ ਆ। ਸਮਾਜ ਸੇਵੀਓ, ਤੁਸੀਂ ਵੇਰਕਾ ਮਿਲਕ ਪਲਾਂਟ ਦੇ ਕੋਲੇ ਖੜ੍ਹ ਕੇ ਬੜੇ ਯਾਨੀ ਨਾਅਰੇ ਮਾਰੇ ਸੀਗੇ, ਤੇ ਹੁਣ ਕਦੇ ਐਂ ਨਾ ਹੋਵੇ ਲੋਕੀ ਕਹਿਣ ਵੀ ਸਮਾਜ ਸੇਵੀ ਵੀ ਲੀਡਰਾਂ ਵਾਂਗੂ ਹੀ ਆ, ਗੱਲਾਂ ਕਰਕੇ ਯਾਨੀ ਬੁੱਢਾ ਨਾਲਾ ਮਿੱਟੀ ਨਾਲ ਭਰਤਾ, ਜਿਵੇਂ ਗੱਲਾਂ ਕਰਕੇ ਲੀਡਰਾਂ ਨੇ ਬੁੱਢਾ ਨਾਲਾ ਯਾਨੀ ਸਾਫ਼ ਕਰਤਾ ਕਰਾ।
ਨਹੀਂ, ਹੁਣ ਤੁਹਾਡੀ ਅਗਲੀ ਰਣਨੀਤੀ ਕਿਤੇ ਬੈਂਡ ਬਾਜੀਆਂ ਦੀ ਤਿਆਰੀ ਕਦੋਂ ਆ ਫਿਰ?
ਬਾਈ ਜੀ, ਹੁਣ ਤੁਸੀਂ ਮੈਂ 15 ਕੁ ਦਿਨਾਂ ਨੂੰ ਇੱਕ ਵਾਰੀ ਮੈਂ ਇਹਨਾਂ ਨੂੰ ਫਿਰ ਜਗਾਉਣ ਆਊਂਗਾ, ਕਿਉਂਕਿ ਦੇਖੋ ਸਮਾਜ ਸੇਵੀ ਵੱਡਿਆਂ ਦਾ ਮੈਨੂੰ ਵੀਰਾਂ ਦਾ ਫੋਨ ਆਇਆ ਵਾ, ਮੈਂ ਉਹਨਾਂ ਦਾ ਤਹਿ ਦਿਲੋਂ ਇਹ ਤੇ ਧੰਨਵਾਦ ਕਰਦਾ ਵਾਂ। ਇੱਕ ਵਾਰੀ ਫੇਰ ਮੈਂ ਇਹਨਾਂ ਨੂੰ ਜਗਾਉਣ ਆਊਂਗਾ, ਜੇ ਨਾ ਜਾਗੇ ਫਿਰ ਟੀਟੂ ਬਾਣੀਆ ਆਪਣਾ ਕੰਮ ਕਰੂਗਾ ਕਰਾਂ, ਫਿਰ ਸਰਕਾਰਾਂ ਨੇ ਆਪਣਾ ਕੰਮ ਕਰਨ ਤੇ ਡੀਸੀ ਸਾਹਿਬ ਆਪਣਾ ਕੰਮ ਕਰੇ, ਆਪਦੇ ਆਪਦੇ ਕੰਮ ਤੇ ਅਸੀਂ ਹਰੇਕ ਕੰਮ ਲੱਗਾਂਗੇ।